ਹਾਂਜੀ ਦੋਸਤੋ, ਕਾਫੀ ਦਿਨ ਪਹਿਲਾਂ ਮੈਂ ਮੋਰਾਂ ਦੀ ਵੀਡੀਓ ਪਾਈ ਸੀ, ਜਿਹਦੇ ਵਿੱਚ ਮੋਰਾਂ ਦੀ ਆਵਾਜ਼, ਮੋਰਾਂ ਦਾ ਪੈਲ ਪਾਉਣਾ ਅਤੇ ਮੋਰਾਂ ਦੇ ਖੰਭਾਂ ਦਾ ਮਤਲਬ ਦਿਖਾਇਆ ਸੀ ਕਿ ਕਿਸ ਤਰ੍ਹਾਂ ਮੋਰ ਪੈਲ ਪਾਉਂਦੇ ਆ। ਅੱਜ ਮੈਂ ਕਿੰਨੇ ਉਹ ਮੋਰਾਂ ਨੇ ਹੁਣ ਖੰਭ ਜਿਹੜੇ ਸਾਰੇ ਡੇਗ ਦਿੱਤੇ ਆ, ਸੁੱਟ ਦਿੱਤੇ ਆ ਅਤੇ ਲਾਹ ਦਿੱਤੇ ਆ। ਅਤੇ ਉਹ ਸਾਡੇ ਇੱਥੇ ਘਰ ਦੇ ਵਿੱਚ ਆਉਂਦੇ ਆ ਅਤੇ ਕਾਫੀ ਛੱਤ ਦੇ ਉੱਤੇ ਅਤੇ ਵਿਹੜੇ ਦੇ ਵਿੱਚ ਵੀ ਅਤੇ ਇੱਧਰ ਉੱਧਰ ਕਾਫੀ ਖੰਭ ਜਿਹੜੇ ਸੀਗੇ ਮਤਲਬ ਉਹ ਮਿਲੇ ਆ ਮੈਨੂੰ, ਮੈਂ ਇਕੱਠੇ ਕਰਕੇ ਰੱਖੇ ਹੋਏ ਆ। ਅਤੇ ਮੈਂ ਸੋਚਦਾ ਸੀ ਕਿ ਜਿੱਦਾਂ ਛੋਟੇ ਹੁੰਦੇ ਸੀ ਨਾ ਅਸੀਂ, ਅਤੇ ਉਹਨਾਂ ਦੇ ਖੰਭਾਂ ਨੂੰ ਨਾ ਅਸੀਂ ਮਤਲਬ ਬਹੁਤ ਸਾਰੇ ਨਾਂ ਦਿੱਤੇ ਹੁੰਦੇ ਸੀਗੇ। ਅਤੇ ਮੈਂ ਸੋਚਿਆ ਕਿ ਮੈਂ ਕਿਹਾ ਜ਼ਿਕਰ ਕਰੀਏ ਕਿ ਇਹਦਾ ਦੱਸੀਏ ਸਾਰਿਆਂ ਨੂੰ ਵੀ ਇਹਨਾਂ ਦੇ ਨਾਂ ਕੀ ਕੀ ਰੱਖੇ ਹੁੰਦੇ ਸੀਗੇ। ਅਤੇ ਹੁਣ ਵੈਸੇ ਇਹਦੇ ਧਾਰਮਿਕ ਮਾਨਤਾਵਾਂ ਬਹੁਤ ਵਾ ਖੰਭਾਂ ਨੂੰ ਲੈ ਕੇ, ਕੁਛ ਮਾਨਤਾਵਾਂ ਹੈਗੀਆਂ ਕਿ ਇਹਨਾਂ ਦੇ ਨਾਲ ਪਵਿੱਤਰ ਹੁੰਦੇ ਆ ਜਿੱਦਾਂ, ਜਾਂ ਘਰਾਂ ਦੇ ਵਿੱਚ ਰੱਖਦੇ ਆ ਤਾਂ ਉਹਦੇ ਨਾਲ ਕਾਫੀ ਵਧੀਆ ਮਾਹੌਲ ਬਣਦਾ ਜਾਂ ਸ਼ੁਭ ਸਮਾਚਾਰ ਮਿਲਦੇ ਜਾਂ ਕੁਛ ਇੱਦਾਂ ਦਾ ਕਾਫੀ ਕੁਛ ਹੈ, ਮੈਨੂੰ ਪਤਾ ਨਹੀਂ ਇਹਦੇ ਬਾਰੇ ਇੰਨਾ ਜ਼ਿਆਦਾ, ਪਰ ਤੁਸੀਂ ਦੇਖ ਸਕਦੇ ਆ। ਇਹਦੇ ਵਿੱਚ ਜਿਹੜਾ ਆਹ ਆ, ਇਹਨੂੰ ਜਿੱਦਾਂ ਇਹਦੇ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ, ਅਤੇ ਇੱਕ ਆਹ ਆ, ਇਹਨੂੰ ਕਹਿ ਦਿੰਦੇ ਤਲਵਾਰ ਜਾਂ ਦਾਤੀ ਖੰਭ, ਦਾਤੀ ਦੀ ਤਰ੍ਹਾਂ ਹੁੰਦਾ ਇਹਦਾ। ਤੁਸੀਂ ਦੇਖ ਸਕਦੇ ਆ, ਤੁਹਾਨੂੰ ਦਿਖਾ ਦਿੰਦੇ ਕਿ ਇਹ ਦਾਤੀ ਦੀ ਤਰ੍ਹਾਂ ਆ। ਇਹਦੇ 'ਚ ਕਾਫੀ ਵੱਡੇ ਵੀ ਹੈਗੇ ਆ, ਤੁਹਾਨੂੰ ਦਿਖਾਉਂਦੇ ਆ ਇਹਨਾਂ ਦੇ ਵਿੱਚ ਹੈ। ਅਤੇ ਇਹਦਾ ਨਾਂ ਹੈਗਾ ਦਾਤੀ, ਦਾਤੀ ਖੰਭ। ਅਤੇ ਇਹ ਇੱਧਰ ਰੱਖ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਆਉਂਦਾ ਆ, ਇਹ ਦੋਹਾਂ ਦਾ ਮੇਲ ਆ, ਜਿੱਦਾਂ ਇਹਦੇ ਵਿੱਚ ਫੁੱਲ ਵੀ ਆ ਅਤੇ ਇਹਨੂੰ ਕਹਿੰਦੇ ਆ ਕਲਗੀ। ਕਲਗੀ ਅਤੇ ਦਾਤੀ ਦੋਨੇ ਇਹਦੇ ਵਿੱਚ ਜਿੱਦਾਂ ਕਿਰਪਾਨ ਦੀ ਤਰ੍ਹਾਂ ਹੁੰਦੀ ਹੈ, ਜਿੱਦਾਂ ਤਲਵਾਰ ਹੁੰਦੀ ਹੈ, ਅਤੇ ਇਹਨੂੰ ਕਲਗੀ ਕਹਿ ਦਿੰਦੇ ਆ। ਕਲਗੀ ਵਾਲਾ ਖੰਭ ਦੇ ਵਿੱਚ ਨਾਲ ਇਹਦੇ ਇਹ ਦੋਏ ਰੂਪ ਆ ਇਹਦੇ ਵਿੱਚ। ਇਹ ਛੋਟਾ ਖੰਭ ਹੈ ਜਿੱਦਾਂ, ਇੱਡਾ ਖੰਭ ਹੈ। ਅਤੇ ਇਸ ਤੋਂ ਬਾਅਦ ਆਉਂਦਾ ਆ ਜਿਹੜਾ ਤੁਹਾਨੂੰ ਕਹਿੰਦੇ ਤਲਵਾਰ ਦਾ, ਤਲਵਾਰ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਤਲਵਾਰ ਦੀ ਤਰ੍ਹਾਂ ਹੈ। ਦੇਖੋ ਕਿੱਦਾਂ ਦੇ ਇਹਦੇ ਕਲਰ ਤੁਸੀਂ ਦੇਖ ਸਕਦੇ ਕਿੰਨੇ ਪਿਆਰੇ ਆ, ਕਿੰਨੇ ਵਧੀਆ ਕਲਰ ਹੈ। ਕੁਦਰਤ ਨੇ ਦੇਖੋ ਕਿੰਨਾ ਵਧੀਆ ਅਤੇ ਸੁਨਹਿਰੀ ਰੰਗ 'ਚ ਬਣਾਇਆ, ਮਤਲਬ ਵਧੀਆ, ਮਤਲਬ ਕਿੰਨੇ ਵਧੀਆ ਕਲਰ ਭਰੇ ਆ। ਇਸ ਤੋਂ ਬਾਅਦ ਹੈਗਾ ਦੇਖੋ, ਇਹ ਹੈ ਕਲਗੀ, ਇਹ ਕਲਗੀ। ਇਹਦੇ ਨੇੜੇ ਤੋਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਇਹਦੇ ਵਿੱਚ ਕਿੰਨਾ ਵਧੀਆ ਕਲਰ ਭਰੇ ਹੋਏ ਆ, ਅਲੱਗ ਅਲੱਗ ਤਰ੍ਹਾਂ ਦੇ ਕਲਰ, ਅਤੇ ਇਹਦੀ ਲੁੱਕ ਦੇਖੋ ਕਿੰਨੀ ਵਧੀਆ ਅਤੇ ਫਿਨਿਸ਼ਿੰਗ ਇਹਦੀ ਕਿੰਨੀ ਸੋਹਣੀ ਹੈ। ਵਿੱਚ ਵਿੱਚ ਸੁਨਹਿਰੀ ਜਿਹੀ ਝਲਕ ਵੀ ਪੈਂਦੀ ਹੈ ਅਤੇ ਬਹੁਤ ਸੁੰਦਰ ਕੰਮ ਹੁੰਦੇ ਆ ਇੱਦਾਂ। ਇਹਦਾ ਸਾਈਜ਼ ਹੈਗਾ ਆ ਇਹ ਇੰਨਾ ਵੱਡਾ।
ਉਸ ਤੋਂ ਬਾਅਦ ਦੇਖੋ ਇਹ ਕੱਲ੍ਹ ਇਹ ਵੀ ਮਤਲਬ ਤਲਵਾਰ ਖੰਭ ਹੈ, ਇਹਦਾ ਸਾਈਜ਼ ਵੀ ਇੰਨਾ ਵੱਡਾ ਆ। ਅਤੇ ਉਸ ਤੋਂ ਬਾਅਦ ਹੈ ਇਹਨੂੰ ਕਲਗੀ ਕਹਿੰਦੇ, ਪਰ ਇਹ ਡਬਲ ਅੱਖ ਕਹਿੰਦੇ ਤੇ ਦੋ ਅੱਖਾਂ ਵਾਲਾ, ਕਿਉਂ ਡੂੰਘ ਜਿਹਾ ਪਿਆ ਇਹਨਾਂ ਦੇ, ਦੋ ਅੱਖਾਂ ਕਹਿ ਦਿੰਦੇ ਇਹਨੂੰ। ਅਤੇ ਦੇਖ ਸਕਦੇ ਤੁਸੀਂ ਮੇਰੇ ਕੋਲ ਇਹ ਛੋਟੇ ਸਾਈਜ਼ ਦੇ ਆ, ਇਹ ਛੋਟੇ ਸਾਈਜ਼ ਦੇ ਆ ਸਾਰੇ। ਇਹ ਵਾਲਾ ਆ ਕਿਰਪਾਨ ਵਾਲਾ, ਇਹ ਥੋੜ੍ਹਾ ਖਰਾਬ ਹੋ ਗਿਆ, ਇਹ ਮੇਰੇ ਤੋਂ ਹੀ ਹੋ ਗਿਆ, ਸੰਭਾਲ ਨਹੀਂ ਹੋਈ। ਇਹ ਉੱਥੇ ਪਿਆ ਹੀ ਸੀ, ਜਦੋਂ ਚੱਕਿਆ ਤਾਂ ਉਦੋਂ ਹੀ ਇਹਦੀ ਹਾਲਤ ਇੱਦਾਂ ਦੀ ਸੀ। ਇਹ ਕਿਰਪਾਨ ਵਾਲਾ ਹੈ, ਦੇਖੋ ਕਿਰਪਾਨ ਦੇ ਰੂਪ ਦਾ ਹੈ, ਤਲਵਾਰਾਂ ਵਾਂਗੂ। ਇਹ ਛੋਟਾ। ਇੱਕ ਤੁਹਾਨੂੰ ਹੋਰ ਦਿਖਾਉਂਦੇ ਆ, ਇਹਦੇ 'ਚੋਂ ਬੜੇ ਖੰਭਾਂ ਦੇ ਵਿੱਚ ਆਉਂਦਾ ਹੈ, ਉਹਨੂੰ ਕਹਿੰਦੇ ਤ੍ਰਿਸ਼ੂਲ। ਆਹ ਤੁਸੀਂ ਦੇਖ ਸਕਦੇ ਆ, ਇਹਦੇ ਜਿਹੜੇ ਉੱਪਰ ਹੈੱਡ ਆ, ਜਿੱਦਾਂ ਇਹਦਾ ਸਿਰ ਆਇਆ, ਦੇਖੋ ਕਟਿੰਗ ਇਹਦੀ ਕਿੰਨੀ ਮਤਲਬ ਤਰੀਕੇ ਨਾਲ ਕੀਤੀ ਹੋਈ ਹੈ। ਅਤੇ ਇਹਦੇ ਜ਼ਿਆਦਾ ਕਲਰ ਨਹੀਂ ਹੈ, ਪਰ ਇਹਦੀ ਸ਼ੇਪ ਜਿਹੜੀ ਹੈ ਤ੍ਰਿਸ਼ੂਲ ਟਾਈਪ ਆ, ਜਿੱਦਾਂ ਮੁੱਛਾਂ ਨਹੀਂ ਹੁੰਦੀਆਂ ਜਿੱਦਾਂ, ਇਸ ਤਰੀਕੇ ਦਾ ਇਹ। ਥੋੜ੍ਹਾ ਜਿਹਾ ਜ਼ਿਆਦਾ ਲੈਂਥ ਵਿੱਚ ਲੰਬਾ ਆ, ਦੇਖ ਲਓ ਕਿੰਨਾ ਲੰਬਾ ਇਹ। ਅਤੇ ਆਹ ਪਹਿਲਾਂ ਜਿਹੜਾ ਸਭ ਤੋਂ ਪਹਿਲਾਂ ਦਿਖਾਇਆ ਸੀਗਾ, ਕਲਗੀ ਵੀ ਹੈ। ਦੇਖੋ ਕਿੰਨੇ ਸੋਹਣੇ ਤਰੀਕੇ ਨੇ ਨਾਲ ਆਪਾਂ ਇਨਸਾਨ ਨਹੀਂ ਬਣਾ ਸਕਦੇ, ਕੁਦਰਤ ਨੇ ਦੇਖੋ ਕੀ ਕੁਦਰਤ ਨੇ ਬਹੁਤ ਵਧੀਆ ਮਤਲਬ ਅਜੂਬਾ ਹੀ ਹੈ ਵੀ ਇੱਕ ਤਰ੍ਹਾਂ ਨਾਲ। ਇਹ ਤੁਸੀਂ ਇਹਦੇ ਕਲਰ ਦੇਖ ਸਕਦੇ ਹੋ, ਫੋਕਸ ਕਰਕੇ ਦਿਖਾਉਣਾ ਤੁਹਾਨੂੰ। ਫੋਕਸ ਨਹੀਂ ਬਣ ਰਿਹਾ ਹੈਗਾ। ਅਤੇ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਆ ਕਿੰਨੇ ਖੰਭ ਹੈ, ਕਿੰਨੀ ਸੋਹਣੀਆਂ ਕਲਗੀਆਂ ਇਹਨਾਂ ਦੀਆਂ।
ਇਹਨੂੰ ਕਹਿ ਦਿੰਦੇ ਆ ਕਲਗੀ। ਇਹ ਸ਼ਾਇਦ ਕ੍ਰਿਸ਼ਨ ਦੇ ਜਿਹੜਾ ਮੁਕਟ ਸੀ ਉਹਦੇ ਵਿੱਚ ਵੀ ਸੀ, ਤੇ ਹੋਰ ਕਈ ਧਾਰਮਿਕ ਸਥਾਨਾਂ 'ਤੇ ਮੈਂ ਦੇਖਿਆ ਇਹ ਸਿਰ ਦੇ ਵਿੱਚ ਲਾਉਣ ਲਈ ਯੂਜ਼ ਕੀਤੀ ਜਾਂਦੀ ਸੀਗੀ, ਤੇ ਜ਼ਿਆਦਾਤਰ ਪਸੰਦ ਕੀਤੇ ਜਾਂਦੇ ਆ ਕਲਗੀ ਵਾਲੇ, ਇਹ ਵਾਲੇ। ਤੇ ਜਿਹੜੇ ਇਹ ਵਾਲੇ ਆ, ਇਹ ਵਾਲੇ ਇਹ ਵੈਸੇ ਨਹੀਂ ਬਹੁਤ ਜ਼ਿਆਦਾ ਯੂਜ਼ ਵਿੱਚ ਨਹੀਂ ਆਉਂਦੇ ਹੈਗੇ, ਨਾ ਇਹਨਾਂ ਦੀ ਕੋਈ ਬਹੁਤੀ ਮਾਨਤਾ ਕਰਦਾ ਆ। ਇਹ ਜਿਹੜੇ ਕਲਗੀ ਵਾਲੇ ਆ, ਇਹਨਾਂ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ। ਕਲੈਕਸ਼ਨ ਵੀ ਇਹਨਾਂ ਦੀ ਜ਼ਿਆਦਾ ਰੱਖੀ ਜਾਂਦੀ ਹੈ ਘਰਾਂ ਦੇ ਵਿੱਚ। ਤਾਂ ਇਹ ਸਨ ਮੋਰਾਂ ਦੇ ਖੰਭ, ਤੇ ਇਹ ਸਾਰੇ ਇੱਕ ਜਗ੍ਹਾ ਇਕੱਠੇ ਕਰਕੇ ਰੱਖ ਦਿੰਦੇ ਆ, ਵੀ ਛੋਟੇ ਆ ਕੁਛ ਬੜੇ ਆ। ਆਹ ਸਭ ਤੋਂ ਅਲੱਗ ਆ, ਮੈਨੂੰ ਬਹੁਤ ਪਿਆਰਾ ਲੱਗਦਾ, ਨਿੱਕਾ ਜਿਹਾ ਹੈ। ਤੇ ਇਹਨਾਂ ਵਿੱਚ ਹੋਰ ਇਹ ਤੋਂ ਛੋਟਾ, ਤੇ ਸਭ ਤੋਂ ਛੋਟੇ ਕਲਗੀ ਵਾਲਾ ਹੈਗਾ ਆ ਇਹ ਵਾਲਾ। ਇਹ ਵਾਲਾ। ਤੋ ਇਹ ਸੀ ਖੰਭਾਂ ਦੀ ਅੱਜ ਜਿਹੜਾ ਤੁਹਾਨੂੰ ਦੱਸਣਾ ਸੀ ਕਿ ਕੀ ਕੀ ਨਾਂ ਨਾਲ, ਤੇ ਦੇਖ ਲਓ ਵੀ ਮੋਰਾਂ ਦੇ ਖੰਭ ਜਿਹੜੇ ਸਾਡੇ ਇੱਥੇ ਕਿੰਨੇ ਮਿਲ ਜਾਂਦੇ ਆ, ਕਿਉਂਕਿ ਮੋਰ ਸਾਡੇ ਇੱਥੇ ਰਹਿੰਦੇ ਆ। ਤੇ ਇੱਕ ਵੀਡੀਓ ਮੈਂ ਹੋਰ ਬਣਾਉਣੀ ਹੈ, ਉਹ ਬਣਾਉਣੀ ਆ ਮਧਾਣੀ ਦੀ, ਜਿਹੜੀ ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਦੁੱਧ ਰਿੜਕਣ ਲਈ ਯੂਜ਼ ਕਰਦੀਆਂ ਸੀ। ਮੇਰੇ ਕੋਲ ਉਹ ਪਈ ਆ, ਸੰਭਾਲ ਕੇ ਰੱਖੀ ਆ, ਉਹ ਟਾਈਮ ਨਹੀਂ ਮਿਲ ਰਿਹਾ। ਮਧਾਣੀ ਦੀ ਵੀਡੀਓ ਵੀ ਜਲਦ ਤੁਹਾਨੂੰ ਬਣਾ ਕੇ ਅਪਲੋਡ ਕਰਕੇ ਦਿਖਾਵਾਂਗਾ। ਚਲੋ ਠੀਕ ਹੈ ਜੀ, ਅਗਲੀ ਵੀਡੀਓ ਦਾ ਇੰਤਜ਼ਾਰ ਕਰੋ ਤੇ ਸਬਸਕ੍ਰਾਈਬ ਕਰ ਲਓ। ਤੇ ਜਿਨ੍ਹਾਂ ਜਿਨ੍ਹਾਂ ਏਰੀਆ ਦੇ ਵਿੱਚ ਇਹਨਾਂ ਖੰਭਾਂ ਨੂੰ ਕਿਸ ਨਾਮ ਨਾਲ ਪੁਕਾਰਿਆ ਜਾਂਦਾ ਆ, ਤੇ ਮੋਰ ਪੰਖ ਵੀ ਕਿਹਾ ਜਾਂਦਾ ਆ, जो हिंदी वाले हैं, तो इसको ਥੋੜ੍ਹਾ ਆਪ ਕਮੈਂਟ ਬਾਕਸ ਵਿੱਚ ਤੁਸੀਂ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਇਹਨਾਂ ਨੂੰ ਕਿਸ ਨੂੰ ਕਿਸ ਨਾਮ ਨਾਲ ਪੁਕਾਰਿਆ ਜਾਂਦਾ ਹੈ, ਬੁਲਾਇਆ ਜਾਂਦਾ ਜਾਂ ਕੀ ਨਾਮ ਰੱਖਿਆ ਗਿਆ, ਕੀ ਕਹਿੰਦੇ ਨੇ। ਚਲੋ ਠੀਕ ਹੈ ਜੀ।